ਜੈ ਬਾਬਾ ਲਾਲ ਜੀ ਦੀ ਅੱਜ ਤੁਹਾਨੂੰ ਦੱਸਣ ਜਾ ਰਿਹਾ ਕਿ ਜਿਹੜੀ 2 ਮਾਰਚ ਨੂੰ ਬਾਬਾ ਲਾਲਦੇਵਾਲ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਚਲਾਈ ਜਾਣੀ ਆ ਔਰ ਅੱਜ ਬਾਬਾ ਜੀ ਦੇ ਭਗਤਾ ਨੇ ਛੋਟੀ ਸ਼ੋਭਾ ਯਾਤਰਾ ਚਲਾਈ ਹੈ ਸ਼ਾਮ ਦੀ ਜਿਹਦੇ ਨਾਲ ਕੀ ਸਾਰੇ ਸ਼ਹਿਰ ਵਾਸੀਆਂ ਨੂੰ ਸੱਦਾ ਦਿੱਤਾ ਗਿਆ ਹੈ 2 ਮਾਰਚ ਦੀ ਸ਼ੋਭਾ ਯਾਤਰਾ ਲਈ ਆਓ ਦੇਖਦੇ ਹਾਂ ਇੱਕ ਖਾਸ ਰਿਪੋਰਟ ਬਾਬਾ ਜੀ ਦੇ ਭਗਤਾ ਦੇ ਨਾਲ ਹਮ ਸੰਦਰਭ ਰਾਜਾ ਜੀ ਦੇ ਅਸ਼ੀਰਵਾਦ ਦੇ ਨਾਲ ਸੀਮਾ ਤੇ ਲਗਾਤਾਰ ਹੀ ਹਰੀ ਬਾਸ ਹਰ ਮਹੀਨੇ ਦੀ 2 ਤੋਂ 4ਵੀਂ ਮਾਰਕੀਟ ਲਾਇਬ੍ਰੇਰੀ ਚੌਂਕ ਹਨੂਮਾਨ ਚੌਂਕ ਤੋਂ ਹੁੰਦੀ ਹੋਈ ਜਹਾਜ਼ ਚੌਂਕ ਜਹਾਜ਼ ਕਾਨਾ ਤੇ ਪਹੁੰਚ ਰਹੇ ਨੇ ਆਪਣੀ ਮਿਹਨਤ ਦਿਖਾਣ ਕੋਲ ਵਾਲੇ ਈਕ ਦਾਸਾ ਜੀ ਕਲਾ ਨੋਰੀ ਰੇ ਆਪਣੇ ਬੱਚਿਆਂ ਦੀ ਤੰਗ ਰਸਤੀ ਪਰਿਵਾਰ ਦੀ ਤੰਗ ਰਸਤੀ ਵਾਸਤੇ ਆਪਣੇ ਬੱਚਿਆਂ ਦੀ ਵੱਡੀ ਐਜੂਕੇਸ਼ਨ ਵਾਸਤੇ ਆਪਰੇ ਕਰਤਾ ਬਣ ਆਈਆਂ ਇਹ ਕਮਾਈ ਦੇ ਵਿੱਚੋਂ ਕੁਝ ਨਾ ਖੁਸ਼ ਦੁੱਖ ਪਾਸਾ ਦੇਸ਼ ਮਹਾਰਾਜ ਦੇ ਪ੍ਰੋਗਰਾਮ ਸਨਰ ਦਿਨ ਐਤਵਾਰ ਨੂੰ ਗੁਰਦਾਸ ਪਰਿਖੇ ਸਾਰੇ ਸ਼ਹਿਰ ਵਾਸੀਆਂ ਨੂੰ ਆਪਣਾ ਅਸ਼ੀਰਵਾਦ ਦੇਣ ਵਾਸਤੇ ਪਹੁੰਚ ਰਹੇ ਨੇ ਸਭ ਸ਼ਹਿਰ ਦੇ ਵਾਸੀਆਂ ਨੂੰ ਪ੍ਰਭੂ ਕ੍ਰਿਮੀਆਂ ਨੂੰ ਬੇਨਤੀ ਹੈ ਕਿ ਮਾਛ ਦਿਨ ਐਤਵਾਰ ਨੂੰ ਸਵੇਰੇ 3:10 ਵਜੇ ਪਿਆਰ ਪ੍ਰਗਤੀ ਦੇ ਵੱਡੇ ਬਾਹਰ ਆ ਰਾਮ ਸੁੰਦਰ ਜੀ ਆਪਰਾ ਸ਼ੁਰੂ ਕਰਕੇ ਸ਼ੋਰ ਦੀ ਪ੍ਰਕਰਮਾ ਕਰਦੀ ਹੋਈ ਇਹ ਰਾਤ ਯਾਤਰਾ ਕਰਾਣ ਗੰਗਾਪੁਰ ਸ਼ਹਿਰ ਦੇ ਅੰਦਰ 2 ਮਾਰਚ ਦੇ ਰਾਤਵਾਰ ਨੂੰ ਸਾਡੇ ਮਹਾਰਾਜ ਆਉਂ ਰਹੇ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਥਾਂ ਕੱਢ ਕੇ ਆਪਣੇ ਪਰਿਵਾਰ ਸਾਥ ਬਰਾਲੇ ਬਾਸਟਰ ਤੇ ਠੀਕ